ਹੁਸ਼ਿਆਰਪੁਰ ਜਲੰਧਰ ਰੋਡ ਤੇ ਪੈਂਦੇ ਪਿੰਡ ਪਿਪਲਾਂਵਾਲਾ ਵਿੱਚ ਬੀਤੀ ਰਾਤ ਚੋਰਾਂ ਨੇ ਗੁਰੂ ਘਰ ਨੂੰ ਆਪਣਾ ਨਿਸ਼ਾਨਾ ਬਣਾਇਆ ਅਤੇ ਗੁਰਦੁਆਰਾ ਬਾਬਾ ਸਦਾਣਾ ਸਾਹਿਬ ਪਿੰਡ ਪਿਪਲਾਂਵਾਲਾ, ਜਿਸ ਤੇ ਬੀਤੀ ਰਾਤ ਕਰੀਬ ਪਹਿਲਾਂ ਬਾਰਾਂ ਵਜੇ ਅਤੇ ਬਾਅਦ ਵਿੱਚ ਕਰੀਬ ਇੱਕ ਵੱਜ ਕੇ ਪੰਦਰਾਂ ਮਿੰਟ ਤੇ ਦੋ ਬੰਦੇ ਗੁਰੂ ਘਰ ਵਿੱਚ ਦਾਖਲ ਹੋਏ ਅਤੇ ਤੇਜ਼ਧਾਰ ਹਥਿਆਰ ਸੱਬਲ ਨਾਲ ਗੁਰੂ ਘਰ ਪਈ ਗੋਲਕ ਨੂੰ ਤੋੜ ਕੇ ਉਸ ਵਿੱਚੋਂ ਕਰੀਬ ਤਿੰਨ ਮਹੀਨੇ ਤੋਂ ਇਕੱਠੀ ਹੋਈ ਪਾਨ ਅਤੇ ਕਰੀਬ ਪੰਜਾਹ ਹਜ਼ਾਰ ਦੀ ਨਕਦੀ ਉਡਾ ਲੈ ਗਏ, ਜਿਸ ਨੂੰ ਮੌਕੇ ਤੇ ਪਏ ਰੁਮਾਲਾ ਸਾਹਿਬ ਵਿੱਚ ਭਰ ਕੇ ਲੈ ਗਏ। ਪੂਰੀ ਘਟਨਾ ਮੌਕੇ ਤੇ ਲੱਗੇ ਸੀਸੀਟੀਵੀ ਵਿੱਚ ਕੈਦ ਹੋ ਗਈ। ਘਟਨਾ ਦੀ ਜਾਣਕਾਰੀ ਸਵੇਰੇ ਉਸ ਸਮੇਂ ਪਤਾ ਲੱਗੀ ਜਦੋਂ ਗ੍ਰੰਥੀ ਸਾਹਿਬ ਨਿਤਨੇਮ ਨੂੰ ਲੈ ਕੇ ਸਵੇਰੇ ਪੰਜ ਵਜੇ ਗੁਰੂ ਘਰ ਦਾਖਲ ਹੋਏ ਤਾਂ ਗੋਲਕ ਟੁੱਟੀ ਹੋਣ ਕਰਕੇ ਗੁਰੂ ਘਰਾਂ ਦੇ ਪ੍ਰਬੰਧਕਾਂ ਨੂੰ ਸੂਚਿਤ ਕੀਤਾ, ਜਿਨ੍ਹਾਂ ਬਿਨਾਂ ਸਮਾਂ ਗਵਾਏ ਸੰਬੰਧਿਤ ਪੁਲਿਸ ਨੂੰ ਸੂਚਿਤ ਕੀਤਾ। ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਸੀਸੀਟੀਵੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਅਤੇ ਉਹਨਾਂ ਦੱਸਿਆ ਕਿ ਹੁਣ ਫਿੰਗਰ ਪ੍ਰਿੰਟ ਦੀ ਮਦਦ ਲਈ ਜਾ ਰਹੀ ਹੈ ਤਾਂ ਕਿ ਦੋਸ਼ੀਆਂ ਨੂੰ ਕਾਨੂੰਨ ਹਵਾਲੇ ਕੀਤਾ ਜਾਵੇ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਭਾਜੀ ਇਕਬਾਲ ਸਿੰਘ ਜੀ।
ਇਹ ਕਿਹੜਾ ਏਰੀਆ ਹੈਗਾ ਇਹ?
ਇਹ ਭਾਜੀ ਪਿੱਪਲਾਂ ਵਾਲੇ ਦੇ ਵਿੱਚ ਅ, ਸ਼ਹੀਦ ਬਾਬਾ ਸਿਧਾਣਾ ਕਲੋਨੀ ਦੇ ਵਿੱਚ ਸ਼ਹੀਦ ਬਾਬਾ ਸਿਧਾਣਾ ਜੀ ਦਾ ਨਿਵਾਸ ਹੈ, ਗੁਰਦੁਆਰਾ ਸਾਹਿਬ ਸਥਾਪਿਤ ਹੈ ਇੱਥੇ। ਇੱਥੇ ਅ, ਚੋਰੀ ਹੋਈ ਹੈ ਕੱਲ੍ਹ ਰਾਤ ਅ, ਤਕਰੀਬਨ ਇੱਕ ਵਜੇ। ਸਾਨੂੰ ਅ, ਸਾਨੂੰ ਤਾਂ ਸਵੇਰੇ ਚਾਰ ਪੰਜ ਵਜੇ ਪਤਾ ਲੱਗਾ ਆ। ਇੱਕ ਵਜੇ ਰਾਤੀ ਸਵਾ ਇੱਕ ਦੇ ਕਰੀਬ ਚੋਰ ਆਏ ਆ ਅਤੇ ਪੰਦਰਾਂ ਮਿੰਟਾਂ ਦੇ ਵਿੱਚ ਗੁਰੂ ਸਾਹਿਬ ਦੀ ਗੋਲਕ ਚੋਰੀ ਕਰਕੇ ਲੈ ਕੇ ਗਏ ਆ।
ਗੋਲਕ 'ਚ ਕਿੰਨੇ ਕੁ ਪੈਸੇ ਸੀਗੇ ਲਗਭਗ?
ਗੁ- ਲਗਭਗ ਪੰਜਾਹ ਹਜ਼ਾਰ ਦੇ ਕਰੀਬ ਰੁਪਈਆ ਸੀ, ਕਿਉਂਕਿ ਅਸੀਂ ਤਿੰਨ ਚਾਰ ਮਹੀਨੇ ਬਾਅਦ ਗੋਲਕ ਖੋਲ੍ਹਦੇ ਹਾਂ ਅਤੇ ਤਿੰਨ ਚਾਰ ਮਹੀਨੇ ਹੋ ਚੁੱਕੇ ਸੀ ਅਤੇ ਅੱਜ ਕੱਲ੍ਹ 'ਚ ਅਸੀਂ ਗੋਲਕ ਖੋਲ੍ਹਣੀ ਸੀਗੀ।
ਅਕਸਰ ਦੇਖਿਆ ਜਾਂਦਾ ਗੁਰਦੁਆਰਾ ਸਾਹਿਬ ਦੇ ਵਿੱਚ ਲੋਹੇ ਦੇ ਗੋਲ ਗੋਲਕਾਂ ਹੁੰਦੀਆਂ ਆ, ਇੱਥੇ ਲੋਹੇ ਦੀ ਹੈ ਜਾਂ ਕਾਹਦੀ ਹੈ?
ਇੱਥੇ ਭਾਜੀ ਪੁਰਾਣੀ ਪੁਰਾਤਨ ਜਿਹੜੀ ਚੱਲਦੀ ਆ ਰਹੀ ਹੈ ਲੱਕੜ ਦੀ, ਪੰਦਰਾਂ ਸਾਲ ਤੋਂ ਪਹਿਲਾਂ ਦੀ ਇਹ ਗੋਲਕ ਇੱਥੇ ਸਥਾਪਿਤ ਆ। ਅੱਜ ਤੱਕ ਕੋਈ ਇੱਥੇ ਇੱਦਾਂ ਦੀ ਕੋਈ ਵਾਰਦਾਤ ਨਹੀਂ ਹੋਈ ਸੀਗੀ।
ਤੇ ਕੀ ਇਹਦੇ ਸੰਬੰਧਿਤ ਆਪਾਂ ਪੁਲਿਸ ਥਾਣੇ ਨੂੰ ਸੂਚਿਤ ਕਰਤਾ?
ਬਿਲਕੁਲ ਬਿਲਕੁਲ, ਮਾਡਲ ਟਾਊਨ ਥਾਣੇ ਨੂੰ ਸੂਚਿਤ ਕਰਤਾ, ਉਹ ਮੁਲਾਜ਼ਮ ਆ ਵੀ ਗਏ ਤਾਂ ਮੁਲਾਜ਼ਮ ਆਪਣਾ ਕਾਰਵਾਈ ਵੀ ਕਰ ਰਹੇ ਆ।
ਅੱਛਾ।
ਹਾਂਜੀ।
ਤੇ ਇਹਦੀ ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ?
ਹਾਂਜੀ ਹਾਂਜੀ, ਸੀ ਸੀ ਟੀ ਵੀ ਫੁਟੇਜ ਸਾਹਮਣੇ ਆਈ ਹੈ ਇਹਦੀ। ਇਹਦੇ ਵਿੱਚ ਦੋ ਚੋਰ ਐਂਟਰ ਕਰ ਰਹੇ ਆ ਜੀ ਅਤੇ ਆਪਣੇ ਸੱਬਲ ਦੇ ਨਾਲ ਗੋਲਕ ਨੂੰ ਆਪਣੇ ਨਿਸ਼ਾਨ ਕਰਦੇ ਪਏ ਆ, ਚੋਰੀ ਕਰਦੇ ਪਏ ਆ ਅਤੇ ਉਹਦੇ ਵਿੱਚੋਂ ਪੈਸੇ ਕੱਢ ਕੇ ਲੈ ਕੇ ਜਾਂਦੇ ਸਾਫ਼ ਨਜ਼ਰ ਆ ਰਹੇ ਆ ਜੀ।
ਤੇ ਆਪਾਂ ਇਹਦੀ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹਾਂ?
ਸਰ, ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹੀ ਗੁਰਦੁਆਰਾ ਸਾਹਿਬ ਨਹੀਂ, ਕਿਸੇ ਵੀ ਗੁਰਦੁਆਰਾ ਸਾਹਿਬ 'ਚ ਇੱਦਾਂ ਦੀ ਹਰਕਤ ਨਹੀਂ ਹੋਣੀ ਚਾਹੀਦੀ, ਤਾਂ ਇਹਨਾਂ ਅਨਸਰਾਂ ਨੂੰ ਠੱਲ੍ਹ ਪਾਉਣੀ ਚਾਹੀਦੀ ਹੈ ਜੀ।
ਹਾਂਜੀ ਬਾਬਾ ਜੀ, ਕੀ ਨਾਮ ਹੈ ਆਪਣਾ?
ਗੁਰਮੇਲ ਸਿੰਘ ਜੀ।
ਅਹ ਜਿਹੜੇ ਚੋਰੀ ਹੋਈ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ ਤੇ ਕਿੰਨੇ ਵਜੇ ਪਤਾ ਲੱਗਾ?
ਇਹ ਬਾਬਾ ਭਾਈ ਸਾਹਿਬ ਜੀ, ਜਿਹੜੇ ਮੈਂ ਪੰਜ ਵਜੇ ਸਵੇਰੇ ਐਂਟਰ ਹੋਇਆ ਨਾ ਜੀ ਅੰਦਰ, ਤੇ ਮੈਂ ਦੇਖਿਆ ਲੋਕ ਖੁੱਲ੍ਹਾ ਹੋਇਆ, ਦੇਖਿਆ ਟੁੱਟਾ ਹੋਇਆ। ਉਸ ਵੇਲੇ ਮੈਂ ਕਮੇਟੀ ਵਾਲਿਆਂ ਨੂੰ ਸੂਚਿਤ ਕੀਤਾ ਤੇ ਲੋਕ ਟੁੱਟਾ ਹੋਇਆ ਤੇ ਗੋਲਕ ਵੀ ਖੋ- ਖੋ- ਤੋੜੀ ਪਈ ਸੀ। ਹਾਂਜੀ।
ਤੇ ਕੁਛ ਕੁ ਹੋਰ ਕੋਈ ਸਮਾਨ, ਕੋਈ ਭਾਨ ਭੂਨ, ਸਾਰੀ ਨਕਦੀ ਜੋ ਭਾਨ ਸੀ, ਸਭ ਕੱਢ ਕੇ ਲੈ ਗਏ?
ਸਭ ਕੁਛ ਹਾਂਜੀ ਹਾਂਜੀ, ਲੈ ਗਏ ਜੀ।
ਇਹ ਅੱਜ ਤਾਈਂ ਪਹਿਲਾ ਮਾਮਲਾ ਹੁਸ਼ਿ ਇੱਥੇ ਗੁਰਦੁਆਰਾ ਸਾਹਿਬ 'ਚ?
ਪਹਿਲਾ ਮਾਮਲਾ, ਹਾਂਜੀ।
ਤੇ ਆਪਾਂ ਕੀ ਮੰਗ ਕਰਦੇ ਹਾਂ ਇਹਦੀ?
ਆਪਾਂ ਮੰਗ ਇਹ ਕਰਦੇ ਵੀ ਇੱਦਾਂ ਦੇ ਚੋਰਾਂ 'ਤੇ ਕਾਨੂੰਨੀ ਤੌਰ 'ਤੇ ਕਾਰਵਾਈ ਕੀਤੀ ਜਾਵੇ ਜੀ। ਪ੍ਰਸ਼ਾਸਨ ਜੋੜ ਕੇ ਬੇਨਤੀ ਹੈ ਜੀ।